ਤੇ ਪਰਲੋਕ ਵਿੱਚ ਵੀ ਮੂੰਹ ਕਾਲਾ। ਹੁਣ ਇਹ ਕਹਾਂਗੇ ਇੱਥੇ ਤਾਂ ਨਿੰਦਾ ਦੁਨੀਆ ਕਰ ਰਹੀ ਹੈ, ਕਿਸੇ ਦਾ ਮੂੰਹ ਕਾਲਾ ਨਹੀਂ ਹੋਇਆ। ਨਿੰਦਕ ਦਾ ਦੂਜਾ ਨਾਂ ਆ ਪਿਆਰੋ ਚੁਗਲਖੋਰ। ਤੇ ਜਦੋਂ ਪਤਾ ਲੱਗ ਜੇ ਨਾ, ਬੰਦਾ ਮਸ਼ਹੂਰ ਹੋ ਜੇ ਵੀ ਇਹ ਬੰਦਾ ਚੁਗਲਖੋਰ ਆ, ਨਿੰਦਾ ਕਰਨ ਵਾਲਾ ਹੈ, ਤੇ ਦੋ ਬੰਦੇ ਗੱਲਾਂ ਕਰ ਕਰਦੇ ਹੋਣਗੇ ਤੇ ਚੁੱਪ ਕਰ ਜਾਣਗੇ। ਉਹ ਕਹਿਣਗੇ ਉਹ ਚੁਗਲਖੋਰ ਆ ਗਿਆ, ਇਹਨੇ ਜਾ ਕੇ ਨਿੰਦਿਆ ਕਰਨੀ, ਇਹਨੇ ਪਤਾ ਨਹੀਂ ਕਿੰਨੀਆਂ ਕੋਲੋਂ ਗੱਲਾਂ ਬਣਾ ਲਵੇ, ਇਹਨੇ ਮਾੜਾ ਕਹਿਣਾ ਹੀ ਕਹਿਣਾ, ਕਿਸੇ ਢੰਗ ਨਾਲ ਮਾੜਾ ਕਵੇ, ਚੰਗਾ ਤੇ ਕਹਿ ਹੀ ਨਹੀਂ ਸਕਦਾ ਕਿਸੇ ਨੂੰ ਇਹ। ਉਹਦਾ ਨਾਂ ਹੀ ਮੂੰਹ ਕਾਲਾ ਬਸ। ਜਿਹੜਾ ਬੰਦਾ ਕਿਸੇ ਦੇ ਤੋਂ ਡਿੱਗ ਜਾਵੇ ਤੇ ਮੂੰਹ ਕਾਲੇ 'ਚ ਕੀ ਹੁੰਦਾ ਹੈ? ਦੁਨਿਆਵੀ ਤੌਰ ਤੇ ਮੂੰਹ ਕਿਸੇ ਦਾ ਕਾਲਾ ਕੀ ਹੋਊਗਾ? ਲੋਕਾਂ ਦੀ ਨਿਗਾਹ ਤੋਂ ਡਿੱਗ ਜਾਊਗਾ। ਇਹੋ ਗੱਲ ਹੁੰਦੀ ਨਾ। ਪਾਤਸ਼ਾਹ ਨੇ ਇੱਥੇ ਵੀ ਬਸ ਨਹੀਂ ਕੀਤੀ। ਉਹ ਕਹਿੰਦੇ ਨਰਕੇ ਘੋਰ ਪਵਨ, ਘੋਰ ਨਰਕ ਵਿੱਚ, ਘੋਰ ਦੁੱਖਾਂ ਵਿੱਚ ਆਉਣ ਵਾਲੇ ਜੀਵਨ ਪੈ ਜਾਣਗੇ। ਇੱਕ ਜੀਵਨ ਨਹੀਂ, ਕਈ ਜੀਵਨ ਫਿਰ ਨਰਕਾਂ ਵਿੱਚ ਸੜਦਾ ਰਹੂਗਾ। ਤੇ ਜੀਵਨ ਸਫਲ ਆਪਾਂ ਗੱਲ ਕਰ ਰਹੇ ਸੀ ਪਿਆਰੋ, ਤਾਂ ਗੁਰੂ ਦੇ ਜੇ ਨਾਲ ਜੁੜੇ ਰਵਾਂਗੇ, ਗੁਰੂ ਦੀ ਮੱਤ ਨੂੰ ਆਪਣੇ ਦਿਲ ਵਿੱਚ ਧਾਰਨ ਕਰ ਦੇਵਾਂਗੇ, ਤਾਂ ਗੁਰੂ ਕਹਿ ਗੁਰੂ ਕਹਿ ਰਿਹਾ ਹੈ ਉਹਦੇ ਨਾਲ ਬਿਲਕੁਲ ਸੌ ਪਰਸੈਂਟ ਸਹਿਮਤ ਹੋ ਜਾਵਾਂਗੇ ਵੀ ਗੁਰੂ ਕਦੇ ਝੂਠ ਨਹੀਂ ਬੋਲਦਾ। ਸਭ ਤੋਂ ਵੱਡੀ ਗੱਲ, ਗੁਰੂ ਕਦੇ ਝੂਠ ਨਹੀਂ ਬੋਲਦਾ। ਬਸ ਆਹ ਮਨ ਵਿੱਚ ਹੋਵੇ ਤੇ ਦੂਜਾ ਮਨ ਚ ਹੋਵੇ ਗੁਰੂ ਥਾਂ ਥਾਂ ਤੇ ਆ, ਮੇਰੇ ਨਾਲ ਗੁਰੂ ਚੌਵੀ ਘੰਟੇ ਮੇਰੇ ਨਾਲ ਆ ਗੁਰੂ, ਐਡਾ ਵੱਡਾ ਯਕੀਨ ਹੋਵੇ। ਕਿਤੇ ਮੁਸ਼ਕਲ ਆਉਂਦੀ ਦਿਸਦੀ ਆ, ਕੋਈ ਗੱਲ ਨਹੀਂ, ਗੁਰੂ ਮੇਰੇ ਨਾਲ ਆ। ਜਿੱਦਾਂ ਨਾਲ ਕੋਈ ਸਾਥੀ ਹੋਵੇ ਨਾ, ਤੇ ਅੱਗੇ ਕੋਈ ਦੁਸ਼ਮਣ ਆਉਂਦਾ ਹੋਵੇ ਤੇ ਦੁਸ਼ਮਣ ਦੇਖ ਕੇ ਇੱਕ ਵਾਰੀ ਤਾਂ ਹੋਊਗਾ ਵੀ ਉਹ ਦੁਸ਼ਮਣ ਮੇਰਾ ਮੇਰਾ ਦੁਸ਼ਮਣ ਅੱਗੇ ਆਉਂਦਾ ਹੈ, ਫਿਰ ਕਹੋ ਮੇਰੇ ਨਾਲ ਸਾਥੀ ਹੈਗਾ, ਮੇਰੇ ਨਾਲ ਸਾਥੀ ਹੈਗੇ, ਅਸੀਂ ਵੀ ਦੋ ਜਣੇ ਆ, ਉਹ ਇਕੱਲਾ ਕੀ ਕਰੂਗਾ? ਉਹ ਇਕੱਲਾ ਹੈ, ਅਸੀਂ ਦੋ ਜਣੇ ਆ। ਫਰਕ ਹੋ ਗਿਆ ਨਾ, ਹੌਸਲਾ ਹੋ ਗਿਆ। ਤੇ ਜੇ ਬੰਦਾ ਇੰਨਾ ਯਕੀਨ ਰੱਖੇ ਕਿ ਗੁਰੂ ਮੇਰੇ ਨਾਲ ਹੈ, ਬਸ ਕੁਝ ਵੀ ਨਹੀਂ ਹੁੰਦਾ। ਉਹ ਗੁਰੂ ਸਭ ਕੁਝ ਆਪਣੇ ਤੇ ਲੈ ਲੈਂਦਾ ਹੈ। ਗੁਰੂ ਕਾਰਨ ਦਾ ਕਾਰਨ ਆ, ਕਾਰਨ ਸਭ ਉਹਦੇ ਹੱਥ ਵਿੱਚ ਹੈ। ਪਤਾ ਨਹੀਂ ਕਿੱਧਰ ਦੀ ਗੱਲ ਕਿੱਧਰ ਨੂੰ ਘੁਮਾ ਦੇਵੇ, ਕਿੱਧਰ ਨੂੰ ਸੁਰਤੀ ਫੇਰ ਦੇਵੇ।
ਆਪਾਂ ਕੱਲ੍ਹ ਵੀ ਗੱਲ ਕਰਦੇ ਸੀ ਪਿਆਰਿਓ, ਕੱਲ੍ਹ ਵੀ ਆਰੰਭ ਕਰਦੇ ਕਰਦੇ ਵਿੱਚੇ ਰਹਿ ਗਏ ਵੀ ਸੰਸਾਰ ਦੇ ਚਲਾਕ ਲੋਕਾਂ ਨੇ ਤੀਰਥਾਂ ਨੂੰ ਵੰਡ ਲਿਆ, ਤਿਉਹਾਰਾਂ ਨੂੰ ਵੰਡ ਲਿਆ ਵੰਡ ਲਿਆ। ਜਿਹਨੂੰ ਲੋਕ ਮਾੜਾ ਕਹਿੰਦੇ ਸੀ ਉਹ ਉਹਦੇ ਉਸ ਪਾਖੇ ਪਾਸੇ ਗੁਰੂ ਹੋ ਗਿਆ। ਜਿਹਨੂੰ ਲੋਕ ਮਾੜਾ ਕਹਿੰਦੇ ਸੀ ਨਾ, ਉਸ ਪਾਸੇ ਗੁਰੂ ਹੋ ਗਿਆ। ਹੁਣ ਮਾੜਾ ਕਹਿੰਦੇ ਸੀ ਸ਼ੂਦਰ ਨੂੰ, ਨੀਚ ਨੂੰ। ਵੈਸੇ ਤਾਂ ਦੁਨੀਆ ਦੇ ਉੱਤੇ ਸਾਰੇ ਹੀ ਸ਼ੂਦਰ ਆ, ਦੁਨੀਆ ਤੇ ਸਾਰੇ ਹੀ ਸ਼ੂਦਰ ਆ। ਤੁਸੀਂ ਕਹੋਗੇ ਵੀ ਇਹ ਕਿੱਦਾਂ ਹੋ ਗਈ? ਜਿਹੜਾ ਮਾਤਾ ਦੇ ਗਰਭ ਦੇ ਵਿੱਚ ਦੀ ਲੰਘ ਕੇ ਆਉਂਦਾ ਸਾਰੇ ਸ਼ੂਦਰ ਆ। ਉਧਰ ਜਿਹੜਾ ਇੰਨੀ ਗੰਦੀ ਜਗ੍ਹਾ ਤੋਂ ਜਿਹੜਾ ਆਉਂਦਾ ਏ, ਇਹ ਕਿਰਿਆ ਸਾਰੀ ਭੋਗ ਕੇ ਆਉਂਦਾ ਏ, ਉਹ ਆਪਣੇ ਆਪ ਨੂੰ ਕਿੱਦਾਂ ਉੱਚਾ ਕੁਹਾ ਸਕਦਾ ਏ, ਕਿੱਦਾਂ ਪਵਿੱਤਰ ਸਾਫ਼ ਕੁਹਾ ਸਕਦਾ ਆਪਣੇ ਆਪ ਨੂੰ? ਇਹ ਕਿਰਿਆ ਹੁੰਦੀ ਸਭ ਦੇ ਨਾਲ, ਸਾਰੇ ਸ਼ੂਦਰ ਤਾਂ ਹੋਏ। ਪਾਤਸ਼ਾਹ ਕਹਿੰਦੇ ਜਿਹੜੇ ਜਿਹਦੇ ਵੱਲ ਕੋਈ ਨਹੀਂ, ਮੈਂ ਉਹਦੇ ਵੱਲ ਹਾਂ। ਧੰਨ ਗੁਰੂ ਨਾਨਕ ਸਾਹਿਬ ਦਾ ਇਹ ਆਪ ਦਾ ਮਿਸ਼ਨ ਸੀਗਾ, ਆਪ ਦਾ ਸਿਧਾਂਤ ਸੀਗਾ, ਸੁਭਾਅ ਸੀਗਾ ਵੀ ਮਾੜੇ ਵਾਲੇ ਪਾਸੇ ਨੂੰ ਜਾਣਾ। ਅਸੀਂ ਕੀ ਕਰਦੇ ਹਾਂ? ਤਕੜੇ ਨਾਲ ਸਾਂਝ ਪਾਈਏ, ਕਿਤੇ ਚਾਰ ਪੈਸੇ ਦੀ ਲੋੜ ਪੈ ਜਾਊ, ਕਿਤੇ ਔਖੀ ਵੇਲੇ ਕੰਮ ਆ ਜਾਊ, ਔਖੀ ਘੜੀ ਸੌਖੀ ਹੋ ਜਾਊ। ਪਰ ਇਹ ਸਾਡਾ ਵਹਿਮ ਹੈ। ਤਕੜਾ ਬੰਦਾ ਅੱਜ ਤੱਕ ਕਿਸੇ ਦੇ ਕੰਮ ਨਹੀਂ ਆਉਂਦਾ ਪਿਆਰਿਓ। ਗਰੀਬ ਜਦੋਂ ਗਰੀਬ ਭਾਵੇਂ ਕੰਮ ਆ ਜਾਵੇ, ਤਕੜਾ ਕਿਸੇ ਦੇ ਕੰਮ ਨਹੀਂ ਆਉਂਦਾ। ਕਿਉਂ ਨਹੀਂ ਆਉਂਦਾ ਭਲਾ? ਉਹ ਉਹਨੂੰ ਪਤਾ ਹੁੰਦਾ ਕਿ ਮੈਨੂੰ ਇਹ ਤਾਂ ਕੋਈ ਗਰਜ ਨਹੀਂ, ਮੈਨੂੰ ਇਹਦੇ ਤਾਈਂ ਕੋਈ ਗਰਜ ਨਹੀਂ, ਗਰਜ ਇਹਨੂੰ ਆ ਮੇਰੇ ਤਾਈਂ, ਮੈਨੂੰ ਇਹਦੇ ਤਾਈਂ ਕੋਈ ਗਰਜ ਨਹੀਂ। ਇਹ ਮੇਰੇ ਕੋਲ ਆਊਗਾ ਕੋਈ ਕਿਸੇ ਕੰਮ ਵਾਸਤੇ ਆ ਜਾਵੇ। ਹਮੇਸ਼ਾ ਬੰਦਾ ਤਕੜੇ ਦਾ ਸਹਾਰਾ ਲੈਂਦਾ ਹੈ, ਤਕੜਾ ਮਦਦ ਨਹੀਂ ਕਰਦਾ। ਆਹ ਭਗਤ ਕਬੀਰ ਸਾਹਿਬ ਬੈਠੇ, ਆਪਾਂ ਇਹਨਾਂ ਦੀ ਥੋੜ੍ਹਾ ਜਿਹਾ ਵਿਚਾਰ ਇਹਨਾਂ ਦੇ ਵੀ ਲੈ ਲਈਏ। ਇਹਨਾਂ ਨੇ ਵਿਚਾਰ ਆਪਣੇ ਇੱਕ ਪ੍ਰਗਟ ਕੀਤੇ ਗੁਰਬਾਣੀ ਵਿੱਚ। ਸ਼ਾਇਦ ਉਹ ਗੱਲ ਅੱਗੇ ਅੱਜ ਵੀ ਨਾ ਚੱਲੇ ਜਿਹੜੀ ਆਪਾਂ ਚਲਾਉਣੀ ਚਾਹੁੰਦੇ ਹਾਂ। ਗੱਲ ਤੇ ਆਪਾਂ ਕਰਦੇ ਸੀ ਵੀ ਗੁਰੂ ਨੇ ਮਾੜਾ ਪਾਸਾ ਹਮੇਸ਼ਾ ਚੁਗਿਆ, ਉਹਦੀ ਚੜ੍ਹਦੀਆਂ ਕਲਾ ਬਖਸ਼ ਕਰ, ਕਰ ਦਿੰਦਾ ਰਿਹਾ ਉਸੇ ਪਾਸੇ।
ਤੇ ਜਿਹੜਾ ਤਕੜਾ ਪਾਸਾ ਹੁੰਦਾ ਸੀ ਉਹਦੇ ਉਲਟ ਹੁੰਦਾ ਸੀਗਾ ਗੁਰੂ, ਉਹਦੇ ਸੁਭਾਅ ਦੇ ਉਲਟ ਹੁੰਦਾ ਸੀ, ਉਸ ਬੰਦੇ ਦੇ ਉਲਟ ਨਹੀਂ ਸੀ ਹੁੰਦਾ, ਸੁਭਾਅ ਦੇ ਉਲਟ ਹੁੰਦਾ ਸੀ ਗੁਰੂ। ਭਗਤ ਕਬੀਰ ਸਾਹਿਬ ਕਹਿੰਦੇ ਦੋ ਭਰਾ ਸੀਗੇ, ਕੁਝ ਆਪਣੇ ਲਿਖੇ ਲੇਖਾਂ ਅਨੁਸਾਰ, ਕੀਤੇ ਕਰਮਾਂ ਅਨੁਸਾਰ ਇੱਕ ਅਮੀਰ ਅਮੀਰ ਹੋ ਗਿਆ, ਇੱਕ ਗਰੀਬ ਹੋ ਗਿਆ। ਮਾਇਆ ਨੂੰ ਸੰਬੋਧਨ ਕਰਕੇ ਕਹਿੰਦੇ ਪਾਤਸ਼ਾਹ ਭਗਤ ਕਬੀਰ ਸਾਹਿਬ ਜੀ ਮਹਾਰਾਜ ਕਹਿੰਦੇ, ਮਾਇਆ ਤੇਰੇ ਵੀ ਵੱਖਰੇ ਹੀ ਰੰਗ ਆ ਦੁਨੀਆ ਤੇ, ਮਾਇਆ ਤੇਰੇ ਵੀ ਦੁਨੀਆ ਤੇ ਵੱਖਰੇ ਹੀ ਰੰਗ ਆ। ਪੁੱਛਿਆ ਕਿਉਂ? ਕਹਿੰਦੇ ਦੋ ਭਰਾ ਸਕੇ ਇੱਕੇ ਮਾਂ ਦੇ ਪੇਟ ਚੋਂ ਪੈਦਾ ਹੋਏ, ਉਹਨਾਂ ਵਿੱਚ ਤੇ ਪਿਆਰ ਹੋਣਾ ਚਾਹੀਦਾ ਸੀ, ਇੱਕੋ ਮਾਂ ਸੀ ਇੱਕੋ ਪਿਓ ਸੀ, ਤੇ ਤੂੰ ਫਰਕ ਕਿਵੇਂ ਕਿਵੇਂ ਪਾਤਾ ਇੰਨਾ ਫਰਕ? ਇੱਕ ਤੋਂ ਚਾਰ, ਇੱਕ ਵਾਰ ਤੂੰ ਆਪ ਹੋ ਗਈ, ਦੂਜੇ ਵਾਰ ਤੂੰ ਪਿੱਠ ਕਰ ਲਈ, ਉਹਨਾਂ ਦਾ ਨਾਲ ਤੂੰ ਨਾਲ ਦੇ ਨਾਲ ਸੁਭਾਅ ਵੀ ਬਦਲ ਦਿੱਤਾ। ਤੇ ਲਿਖ ਕੇ ਦਿੱਤਾ ਭਾਈ ਸਾਨੂੰ ਗੁਰਬਾਣੀ ਵਿੱਚ ਭਗਤ ਕਬੀਰ ਸਾਹਿਬ ਨੇ, ਉਹ ਕਹਿੰਦੇ ਜੋ ਜੋ ਸਰਧਨ ਨਿਰਧਨ ਕੇ ਜਾਏ, ਲਿਆ ਆਦਰ ਲਿਆ ਬੁਲਾਏ, ਦੀਆ ਆਦਰ ਲਿਆ ਬੁਲਾਏ। ਕਹਿੰਦੇ ਜਦੋਂ ਕਦੇ ਵੱਡਾ ਭਰਾ ਮਾਇਆਧਾਰੀ ਭਾਵ ਗਰੀਬ ਭਰਾ ਦੇ ਘਰੇ ਚਲੇ ਗਿਆ ਨਾ, ਤੇ ਉਹਨੇ ਉਹਨੂੰ ਇੰਨੀ ਖੁਸ਼ੀ ਹੋਈ ਕਿ ਮੇਰਾ ਅਮੀਰ ਭਰਾ ਸ਼ਾਇਦ ਮੇਰੇ ਕਿਤੇ ਕੰਮ ਆਵੇ, ਚਾਰ ਟਕੇ ਦੀ ਲੋੜ ਉਹ ਦੇ ਦੂਗਾ, ਕਿਤੇ ਮੇਰੇ ਤੇ ਮੁਸ਼ਕਲ ਆ ਬਣ ਗਈ ਉੱਥੇ ਮੇਰੀ ਸਹਾਇਤਾ ਕਰ ਦੂਗਾ। ਸਿਰਫ ਇਸੇ ਕਾਰਨ ਕਰਕੇ ਇਹ ਮਾਇਆ ਨੇ ਅੰਮ੍ਰਿਤ ਵਰਤਾਇਆ, ਆਪਣਾ ਹੁਕਮ ਵਰਤਾਇਆ। ਤਕੜਾ ਭਰਾ ਗਿਆ, ਅਮੀਰ ਭਰਾ ਗਿਆ ਗਰੀਬ ਦੇ ਭਰਾ ਦੇ, ਉਹਨੂੰ ਇੰਨੀ ਖੁਸ਼ੀ ਹੋ ਗਈ ਕਿ ਉਹਨੂੰ ਬਿਠਾਉਣ ਨੂੰ ਜਗ੍ਹਾ ਨਾ ਮਿਲੇ, ਮੈਂ ਕਿੱਥੇ ਵੱਡੇ ਆਪਣੇ ਭਰਾ ਨੂੰ ਬਣਾਵਾਂ ਬਿਠਾਵਾਂ, ਕਿੰਨਾ ਆਦਰ ਦੇਵਾਂ ਇਹਨੂੰ ਮੈਂ। ਉਹਦੇ ਅੰਦਰ ਤੇ ਇੰਨਾ ਵੱਡਾ ਪਿਆਰ, ਇੰਨੀ ਵੱਡੀ ਸ਼ਰਧਾ, ਤੇ ਕੰਮ ਤਾਂ ਹੁਣ ਗਰੀਬ ਨੇ ਆਉਣਾ ਸੀ ਨਾ, ਜਦੋਂ ਕਿਤੇ ਲੋੜ ਪੈਣੀ ਸੀ ਵੱਡੇ ਨੂੰ ਪੈਣੀ ਸੀ, ਤੇ ਗਰੀਬ ਭਰਾ ਨੇ ਭੱਜੇ ਜਾਣਾ ਸੀਗਾ। ਤੇ ਹੁਣ ਵਾਰੀ ਆ ਗਈ ਹੁਣ ਗਰੀਬ ਭਰਾ ਦੀ। ਭਗਤ ਕਬੀਰ ਸਾਹਿਬ ਨੇ ਜੋ ਨਿਰਧਨ ਸਰਧਨ ਕੇ ਜਾਏ, ਜੋ ਨਿਰਧਨ ਸਰਧਨ ਕੇ ਜਾਏ, ਜੋ ਮਾੜਾ ਗਰੀਬ ਭਰਾ ਵੱਡੇ ਦੇ ਭਰਾ ਦੇ ਘਰ ਗਿਆ, ਹੁਣ ਛੋਟੇ ਨੇ ਤਾਂ ਲੀਆ ਦੀਆ ਆਦਰ ਲੀਆ ਬਿਠਾਏ, ਆਦਰ ਬਹੁਤ ਦਿੱਤਾ, ਬਿਠਾਇਆ ਪ੍ਰੇਮ ਨਾਲ, ਤੇ ਵੱਡੇ ਨੇ ਕਿਹਾ ਬੈਠਾ ਪੀਠ ਫਿਰਾਏ, ਪਿੱਛਾ ਕਰਕੇ ਬੈਠ ਗਿਆ। ਆ ਆ ਗਿਆ ਨੰਗ, ਪਤਾ ਨਹੀਂ ਕੀ ਮੰਗੂਗਾ। ਆਇਆ ਆਇਆ ਵੱਡਾ ਕੰਮ। ਵੱਡੇ ਦਾ ਆਸਰਾ ਰੱਖਿਆ, ਆਇਆ ਨਹੀਂ ਕੰਮ ਨਹੀਂ। ਇਸ ਵਕਤ ਜੇ ਇਸ ਗੁਰੂ ਨੂੰ ਬਣਾ ਬਣਾ ਲਾਂਗੇ ਆਪਣਾ, ਅਸੀਂ ਗੁਰੂ ਦੇ ਬਣ ਜਾਵਾਂਗੇ। ਗੁਰੂ ਤਾਂ ਪਿਆਰੇ ਸਾਡਾ ਹੈ।